ਪੰਜਾਬੀ ਇੰਡਸਟਰੀ ਦੇ ਇਸ ਸਿੰਗਰ ਨੇ ਸਟੇਜ ਉੱਤੇ Moosewala ਦਾ ਗੀਤ ਗਾਉਣ ਤੋਂ ਕੀਤਾ ਇਨਕਾਰ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ।
ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਤੇ ਵੀਡੀਓ ਰਾਹੀਂ ਦਿੱਤੀ ਜਸਟੀਫਿਕੇਸ਼ਨ।
ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਇੰਡਸਟਰੀ ਦੇ ਲੈਜੈਂਡ ਸਿੰਗਰ ਸਿੱਧੂ Moosewala ਦੀ, ਜਿਨ੍ਹਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਗੀਤ ਜੋ ਆ ਉਹਨਾਂ ਦੇ ਫੈਨਸ ਦੀ ਜ਼ੁਬਾਨ ਦੇ ਉੱਤੇ ਚੜੇ ਹੋਏ ਨੇ। ਤੇ ਦੱਸ ਦਈਏ ਕਿ ਜਦੋਂ ਵੀ ਕੋਈ ਗਾਇਕ ਜੋ ਆ ਸਟੇਜ ਲਗਾਉਂਦਾ ਹੈ, ਲਾਈਵ ਸ਼ੋਅ ਪਰਫਾਰਮ ਕਰਦਾ, ਤੇ ਫੈਨਸ ਦੇ ਵੱਲੋਂ ਅਕਸਰ ਸਿੱਧੂ Moosewala ਦੇ ਗੀਤ ਗਾਉਣ ਦੀ ਇੱਕ ਰਿਕੁਐਸਟ ਕੀਤੀ ਜਾਂਦੀ ਹੈ ਤੇ ਪੰਜਾਬੀ ਸਿੰਗਰ ਹਮੇਸ਼ਾ ਸਿੱਧੂ Moosewala ਦਾ ਗੀਤ ਵੀ ਗਾਉਂਦੇ ਨੇ। ਪਰ ਇੱਥੇ ਇੱਕ ਪੰਜਾਬੀ ਆਰਟਿਸਟ ਨੇ ਜਿਨ੍ਹਾਂ ਦੇ ਫੈਨਸ ਦੇ ਵੱਲੋਂ ਰਿਕੁਐਸਟ ਜਦੋਂ ਕੀਤੀ ਗਈ ਗੀਤ ਗਾਉਣ ਦੀ ਤਾਂ ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਮੈਂ ਆਪਣੇ ਹੀ ਗੀਤ ਗਾਉਂਦਾ ਤੇ ਮੇਰੇ ਤੋਂ ਇਲਾਵਾ ਤਿੰਨ ਹੋਰ ਸਿੰਗਰ ਹੈ ਜਿਨ੍ਹਾਂ ਦੇ ਮੈਂ ਗੀਤ ਗਾਉਂਦਾ, ਮੈਨੂੰ ਸਿੱਧੂ Moosewala ਦੇ ਗੀਤ ਨਹੀਂ ਆਉਂਦੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਵੀ ਜੇਕਰ ਕਿਸੇ ਹੋਰ ਸਿੰਗਰ ਦੇ ਤੁਸੀਂ ਗੀਤ ਸੁਣਨਾ ਚਾਹੁੰਦੇ ਹੋ ਤੇ ਉਸ ਨੂੰ ਬੁਲਾ ਲਓ। ਜਿਸ ਤੋਂ ਬਾਅਦ ਫੈਨਸ ਬਹੁਤ ਜ਼ਿਆਦਾ ਭੜਕ ਗਏ ਤੇ ਬਾਅਦ ਵਿੱਚ ਆ ਕੇ ਇਸ ਆਰਟਿਸਟ ਨੂੰ ਸੋਸ਼ਲ ਮੀਡੀਆ ਉੱਤੇ ਜਸਟੀਫਿਕੇਸ਼ਨ ਦੇਣੀ ਪਈ। ਮੈਂ ਗੱਲ ਕਰ ਰਹੀ ਹਾਂ ਪੰਜਾਬੀ ਇੰਡਸਟਰੀ ਦੇ ਸਿੰਗਰ mani longia ਦੀ, ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਲਾਈਵ ਸ਼ੋਅ ਪਰਫਾਰਮ ਕੀਤਾ ਗਿਆ ਸੀਗਾ ਤੇ ਉੱਥੇ ਫੈਨਸ ਦੇ ਵੱਲੋਂ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਤਾਂ ਇਸੇ ਦੌਰਾਨ ਉਹਨਾਂ ਨੇ ਮਨਾ ਕਰ ਦਿੱਤਾ ਸੀਗਾ। ਤੇ ਹੁਣ ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਇੱਕ ਲਾਈਵ ਹੋਏ ਸੀਗੇ ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਜਸਟੀਫਿਕੇਸ਼ਨ ਦਿੱਤੀ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਇੱਕ ਫੋਟੋ ਪਾ ਕੇ ਜਿਸ ਦੇ ਵਿੱਚ ਸਿੱਧੂ Moosewala ਦੇ ਫਾਦਰ ਸਾਹਿਬ ਨਜ਼ਰ ਆ ਰਿਹਾ ਤੇ ਇਸ ਦੇ ਨਾਲ ਇੱਕ ਲੰਬਾ ਚੌੜਾ ਪੋਸਟ ਲਿਖਿਆ ਗਿਆ ਜਿਸ ਦੇ ਵਿੱਚ mani longia ਸਫਾਈ ਦਿੰਦੇ ਹੋਏ ਨਜ਼ਰ ਆਏ। ਤਾਂ ਉਹਦਾ ਉਹਨਾਂ ਦਾ ਕਹਿਣਾ ਸੀ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇਹ ਪੋਸਟ ਸਿਰਫ ਉਹਨਾਂ ਲੋਕਾਂ ਲਈ ਹੈ ਜੋ ਸਿਰਫ ਸਟੇਜ ਉੱਤੇ ਮੇਰੇ ਸਿੱਧੂ ਦਾ ਗਾਣਾ ਨਾ ਗਾਉਣ ਕਰਕੇ ਗਾਲਾਂ ਕੱਢ ਰਹੇ ਨੇ। ਮੈਂ ਕਦੇ ਅੱਜ ਤੱਕ ਸਿੱਧੂ ਦੇ ਘਰ ਗਏ ਗਏ ਦੀ ਫੋਟੋ ਨਹੀਂ ਪਾਈ ਕਿਉਂਕਿ ਮੈਂ ਦਿਖਾਵੇ ਤੋਂ ਬਹੁਤ ਦੂਰ ਹਾਂ, ਪਰ ਅੱਜ ਮੈਨੂੰ ਇਹ ਫੋਟੋ ਪਾਉਣੀ ਪਈ। ਸ਼ੁਭਦੀਪ ਸਿੱਧੂ ਆਲਵੇਜ਼ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਆ ਤੇ ਵਸਦਾ ਰਹੂਗਾ। ਤੁਸੀਂ ਕਿਵੇਂ ਜੱਜ ਕਰ ਸਕਦੇ ਹੋ ਕਿ ਕਿਸੇ ਦੇ ਦਿਲ 'ਚ ਕਿਸੇ ਲਈ ਕਿੰਨਾ ਕੁ ਪਿਆਰ ਜਾਂ ਰਿਸਪੈਕਟ ਹੈ? ਜਾਂ ਤਾਂ ਗੱਲ ਮੇਰੇ ਮੂੰਹ ਤੇ ਆ ਕੇ ਕਰੋ, ਨਹੀਂ ਤਾਂ ਪਿੱਠ ਪਿੱਛੇ ਇਹ ਚੀਜ਼ਾਂ ਕਰਨ ਦੀ ਲੋੜ ਨਹੀਂ ਹੈ। ਮੈਂ ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਪਿਆ ਤੇ ਨਾ ਹੀ ਮੈਨੂੰ ਲੋੜ ਹੈ। ਮੈਨੂੰ ਘੱਟ ਖਾਣਾ ਮਨਜ਼ੂਰ ਹੈ, ਪਰ ਮੈਂ ਕਦੇ ਐਵੇਂ ਦਾ ਕੰਮ ਨਹੀਂ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਸਿਰਫ ਤਿੰਨ ਲੋਕਾਂ ਦੇ ਹੀ ਗਾਣੇ ਗਾਉਂਦਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕੁਲਵਿੰਦਰ ਢਿੱਲੋਂ ਭਾਜੀ ਉਹਨਾਂ ਦਾ ਗਾਣਾ ਗਾਉਂਦਾ, ਇੱਕ ਪਿੰਡ ਪਹਿਰਾ ਲੱਗਦਾ ਅਤੇ ਕੇ ਐਸ ਮੱਖਣ ਭਾਜੀ ਉਹਨਾਂ ਦਾ ਗਾਣਾ। ਬਸ ਇਸ ਤੋਂ ਇਲਾਵਾ ਮੈਂ ਸਟੇਜ ਤੇ ਕਿਸੇ ਹੋਰ ਦਾ ਗਾਣਾ ਨਹੀਂ ਗਾਉਂਦਾ ਤੇ ਨਾ ਮੈਂ ਗਾਉਣਾ। ਮੰਦਾ ਬੋਲਣ ਵਾਲਿਆਂ ਨੂੰ ਰੱਬ ਰਾਜੀ ਰੱਖੇ, ਧੰਨਵਾਦ। ਸੋ ਇਹ ਕਹਿਣਾ ਸੀ mani longia ਦਾ। ਤੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ। ਸੋ ਇਸ ਵੀਡੀਓ ਦੇ ਵਿੱਚ ਕੀ ਕੁਝ ਕਿਹਾ ਉਹਨਾਂ ਨੇ, ਆਓ ਵੇਖਦੇ ਹਾਂ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾ- ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।